ਹੈ, ਬਹੁਤ ਵਿਦਵਾਨ ਹਿੰਦੂ ਧਰਮ ਦਾ। ਰਿਖੀਕੇਸ਼ ਦੇ ਵਿੱਚ ਉਹਨੇ ਬਹੁਤ ਸਮਾਂ ਤਪ ਕੀਤਾ, ਭਗਤੀ ਕੀਤੀ। ਉਹਨੇ ਖਾਲਸਾ ਜੀ ਇੱਕ ਗ੍ਰੰਥ ਲਿਖਿਆ ਆਪਣੇ ਹੱਥੀਂ, ਜਿਸ ਗ੍ਰੰਥ ਦਾ ਨਾਮ ਉਸ ਰਾਮ ਤੀਰਥ ਸੁਆਮੀ ਪੰਡਤ ਨੇ ਸਰਬੋਤਮ ਗ੍ਰੰਥ ਗੁਰੂ ਗ੍ਰੰਥ, ਸਰਬੋਤਮ ਪੰਥ ਖਾਲਸਾ ਪੰਥ। ਉਹ ਲਿਖਦਾ ਹੈ ਕਿ ਮੈਂ ਸਾਰੇ ਧਰਮਾਂ ਦੇ ਗ੍ਰੰਥਾਂ ਦਾ ਅਧਿਐਨ ਕੀਤਾ, ਹਰੇਕ ਮੱਤ ਦੇ ਧਰਮ ਦੇ ਗ੍ਰੰਥਾਂ ਨੂੰ ਪੜ੍ਹਿਆ, ਵਾਚਿਆ, ਪਰ ਮੈਨੂੰ ਸਾਰੇ ਧਰਮ ਦੇ ਗ੍ਰੰਥਾਂ ਦੇ ਵਿੱਚੋਂ ਜਿਹੜਾ ਸਭ ਤੋਂ ਸਿਰੇ ਦਾ ਗ੍ਰੰਥ ਧਰਮ, ਉਹ ਗੁਰੂ ਗ੍ਰੰਥ ਸਾਹਿਬ ਮਿਲਿਆ। ਇਸ ਤੋਂ ਉੱਪਰ ਕਹਿੰਦਾ ਕੋਈ ਵੀ ਧਰਮ ਦਾ ਗ੍ਰੰਥ ਨਹੀਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਐਸੇ ਗੁਰੂ ਗ੍ਰੰਥ ਸਾਹਿਬ ਹਨ ਜਿਹੜੇ ਆਪ ਰੱਬ ਸਰੂਪ ਨੇ। ਇਹ ਬੋਲ ਉਹਨੇ ਲਿਖੇ। ਔਰ ਹਜੂਰ ਦਾ ਵੀ ਬਚਨ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ।